ਯਕਾ ਕਹੇ ਉਠ ਸੂਬਾ ਇੱਕ ਓੰਕਾਰ ਜਪ, ਫੇਰ ਮਨਾ ਮੇਰਿਆ ਤੂੰ ਬੜਾ ਸੁਖ ਪਾਏਗਾ। ਦੁੱਕੀ ਕਹੇ ਦਿਲ ਵਿੱਚੋਂ ਦੂਈ ਨੂੰ ਵਿਸਾਰ ਦੇ ਤੂੰ, ਤਿੱਕੀ ਕਹੇ ਫੇਰ ਤਿੰਨਾਂ ਗੁਣਾਂ 'ਚ ਸਮਾਏਗਾ। ਚੌਕੀ ਕਹੇ ਚਾਰ ਕੁੰਟਾਂ ਵਾਲੀ ਮਨਾ ਸੈਰ ਕਰ, ਚੌਂਕੜੇ ਨੂੰ ਮਾਰ ਜਦੋਂ ਚੌਥੇ ਪਰ ਜਾਏਗਾ। ਪੰਜੀ ਕਹੇ ਫੇਰ ਸਹੀ ਪੰਚ ਪਰਮਾਨ ਹੋਵੇ, ਪੰਜਾਂ ਵਿਸ਼ਿਆਂ ਨੂੰ ਜਦੋਂ ਮਾਰ ਕੇ ਮੁਕਾਏਗਾ। ਛਿੱਕੀ ਕਹੇ ਸਿੱਖਿਆ ਤੂੰ ਲੈ ਲਾ ਕਿਸੇ ਗੁਰੂ ਕੋਲੋਂ, ਆਪ ਤਰ ਜਾਏ ਨਾਲੇ ਹੋਰਾਂ ਨੂੰ ਤਰਾਏਗਾ। ਸੱਤੀ ਕਹੇ ਤੈਨੂੰ ਸਦਾ ਸੱਤ ਤੇ ਸੰਤੋਖ ਰੱਖੀਂ, ਫੇਰ ਨਾ ਤੂੰ ਚੱਕਰ 84 ਵਿੱਚ ਖਾਏਗਾ। ਅੱਠੀ ਕਹੇ ਤੈਨੂੰ ਕਾਮ ਕ੍ਰੋਧ ਅੱਠੀ ਖੰਡ ਕੀਤਾ, ਸੂਰਮਾ ਕਹਾਏ ਜੇ ਹੰਕਾਰ ਤਾਈਂ ਢਾਏਗਾ। ਨੌ ਦਰਵਾਜ਼ੇ ਬੰਦ ਕਰ ਮਨਾ ਜਾ ਨਾਮ ਜਪ, ਨਹਿਲਾ ਕਹਿੰਦਾ ਫੇਰ ਨਾ ਤੂੰ ਨਰਕਾਂ ਨੂੰ ਜਾਏਗਾ। ਦਹਿਲਾ ਕਹਿੰਦਾ ਦਇਆ ਧਾਰ ਦਸਵੇਂ ਦੁਆਰ ਜਾਏ, 10 ਦੋਸ਼ ਛੱਡ ਫਿਰ ਬਰਕਤ ਕਹਾਏਗਾ। ਵਿਸ਼ੇ ਤੇ ਵਿਕਾਰਾਂ ਵਾਲੀ ਫੌਜ ਸਾਰੀ ਨਾਸ ਹੋ ਜੂ, ਗੋਲਾ ਕਹਿੰਦਾ ਗੋਲਾ ਜਦੋਂ ਗਿਆਨ ਦਾ ਚਲਾਏਗਾ। ਬੇਗੀ ਕਹਿੰਦੀ ਬੇਈਮਾਨੀ ਛੱਡ ਬ੍ਰਹਮ ਰੂਪ ਹੋ ਜਾ, ਹੋ ਕੇ ਬ੍ਰਹਮ ਰੂਪ ਪਾਰ ਬ੍ਰਹਮ ਨੂੰ ਤੂੰ ਪਾਏਗਾ। ਵਾਧਾ ਕਹਿੰਦਾ ਕੀਤੇ ਵਾਅਦੇ ਭੁੱਲਿਆ ਗਰਭ ਦੇ ਤੂੰ, ਵਾਅਦੇ ਪੂਰੇ ਕਰ ਫੇਰ ਬਾਦਸ਼ਾਹ ਕਹਾਏਗਾ। ਸੀਲ ਅਤੇ ਸੰਜਮ ਦੀ ਸੱਫ ਤੂੰ ਵਿਛਾ ਕੇ ਬਹਿ ਜਾ, ਪੱਤੇ ਸਿੱਟ ਪ੍ਰੇਮ ਨਾਲ ਬਾਜੀ ਜਿੱਤ ਜਾਏਗਾ। ਪਿਆਰ ਵਾਲਾ ਰੰਗ ਤੇਰੇ ਅੰਦਰ ਜੋ ਦਬਿਆ ਹੈ, ਚੱਕ ਲਾ ਰਿਕਾਰਡ ਜਮ ਫਾਂਸੀ ਕੱਟ ਜਾਏਗਾ। ਗੁਰੂ ਦੀ ਟਿਕਾ ਕੇ ਓਟ ਰੰਗ ਸਾਰੀ ਕਰ ਦੇ ਤੂੰ ਲੈ ਕੇ ਸਰਾਂ ਸਾਰੀਆਂ ਮੰਜੀ ਨੂੰ ਬਣਾਏਗਾ।
ਗੁਰੂ ਦੀ ਦਿਖਾ ਕੇ ਰੰਗ ਓਟ ਸਾਰੀ ਕਰਦੇ ਤੂੰ, ਲੈ ਕੇ ਸਰਾਂ ਸਾਰੀਆਂ ਮੰਜੀ ਨੂੰ ਬਣਾਏਗਾ। ਭੰਨ ਕੋਟ ਭਰਮਾਂ ਦਾ ਤੋੜ ਕੋਟ ਮੌਤ ਵਾਲਾ, ਕੋਟ ਸਿਰ ਚੜੂ ਜੇ ਬਰੰਗ ਤੂੰ ਕਹਾਏਗਾ। ਹੋਣੀ ਕਰ ਵਾਲੀ ਗੁਰੂ ਨਾਲੇ ਅੱਖਾਂ ਲਾਲ ਕੱਢੂ, ਵੇ ਜਮਦੂਤ ਬੱਚਿਆਂ ਨੂੰ ਕਾਲਜਾ ਖਵਾਏਗਾ। ਆਉਣਾ ਨੀ ਜਵਾਬ ਤੈਨੂੰ ਝੂਠਿਆ ਜਵਾਰੀਆ ਵੇ, ਕਾਲ ਠਾਣਾ ਫੜੂ ਜੇਲ੍ਹ ਨਰਕਾਂ ਦੀ ਜਾਏਗਾ। ਨਗ ਅਗਨੀ ਲਗਾ ਕੇ ਸਾਥੀ ਆਉਣਗੇ ਘਰਾਂ ਨੂੰ ਸਾਰੇ, ਚਿਖਾ ਉੱਤੇ ਚੜ੍ਹ ਕੇ ਤੇ ਕੱਲਾ ਜਲ ਜਾਏਗਾ। ਸੂਖਮ ਸੁਚੱਜੀ ਖੇਡ ਜਿੱਤੇਗਾ ਜਗਤ ਵਿੱਚੋਂ ਸਾਧੂ ਸਿੰਘ ਜਗੇ। ਸੂਖਮ ਸੁਚੱਜੀ ਖੇਡ ਜਿੱਤੇਗਾ ਜਗਤ ਵਿੱਚ ਸਾਧੂ ਸਿੰਘ ਕਹੇ ਜੇ ਤੂੰ ਕਰਮ, ਸਾਧੂ ਸਿੰਘ ਕਹੇ ਜੇ ਤੂੰ ਧਰਮ ਕਮਾਏਗਾ।